ਨੱਕ ਦਾ ਆਪ੍ਰੇਸ਼ਨ ਕਰਾਉਣ ਆਈ ਕੁੜੀ ਦੀ ਮੌਤ ਤੋਂ ਬਾਅਦ ਖੜ੍ਹਾ ਹੋ ਗਿਆ ਵਿ*ਵਾਦ। ਜੀ ਹਾਂ, ਮਾਪਿਆਂ ਨੇ ਡਾਕਟਰ ਤੇ ਲਾਤੇ ਜਾਨੋਂ ਮਾਰਨ ਦੇ ਨੁਕਸਾਨ, ਜਿਸ ਤੋਂ ਬਾਅਦ ਹਸਪੀਟਲ ਦੇ ਅੱਗੇ ਆ ਸਾਰਿਆਂ ਨੇ ਕੀਤਾ ਪ੍ਰੋਟੈਸਟ। ਆਓ ਤੁਹਾਨੂੰ ਦਿਖਾਉਂਦੇ ਹਾਂ ਪਟਿਆਲਾ ਤੋਂ ਇਹ ਤਸਵੀਰਾਂ, ਜਿਸ ਦੇ ਵਿੱਚ ਡਾਕਟਰਾਂ ਤੇ ਇਲਜ਼ਾਮ ਲਗਾਏ ਜਾ ਰਹੇ ਨੇ।
ਦੇਖੋ, ਅਸੀਂ ਗੁੜੀਆ ਨੂੰ ਨਾ ਇੱਕ ਛੋਟੇ ਜਿਹੇ ਆਪਰੇਸ਼ਨ, ਨੱਕ ਦੀ ਹੱਡੀ ਦੇ ਛੋਟੇ ਜਿਹੇ ਆਪਰੇਸ਼ਨ ਵਾਸਤੇ ਬਾਈ ਤਰੀਕ ਨੂੰ ਇੱਥੇ ਐਡਮਿਟ ਕਰਾਇਆ ਸੀ ਤੇ ਨਾਲ ਹੀ ਅ, ਪਤਾ ਨਹੀਂ ਕੀ ਕਰਿਆ ਇਹਨੇ ਕੀ ਨਹੀਂ, ਦੋ ਘੰਟੇ ਦੋ ਤਿੰਨ ਘੰਟੇ ਆਪਰੇਸ਼ਨ ਚ ਲਗਾਏ ਤੇ ਉਸ ਤੋਂ ਬਾਅਦ ਤੇਈ ਤਰੀਕ ਨੂੰ ਇਹਨਾਂ ਨੇ ਡਿਸਚਾਰਜ ਕਰਤਾ, ਜਦਕਿ ਅਸੀਂ ਪਹਿਲਾਂ ਵੀ ਦੱਸਿਆ ਹੈ, ਅਸੀਂ ਇਸ ਸੰਬੰਧੀ ਕੰਪਲੇਂਟਾਂ ਵੀ ਸਾਰੀ ਪਰਸੋਂ ਹੀ ਦੇ ਚੁੱਕੇ ਸੀ। ਸਾਡੀ ਬੇਟੀ ਦੀ ਮੌਤ ਹੋ ਗਈ ਤੇ ਉਸ ਦਿਨ ਵੀ ਕੁੜੀ ਦੀ ਹਾਲਤ ਬਿਲਕੁਲ ਠੀਕ ਨਹੀਂ ਸੀ ਤੇ ਪੂਰਾ ਨੀਚੇ ਦਾ ਪਾਸਾ ਉਹਦਾ ਸੁੰਨ ਸੀ ਕੁੜੀ ਦਾ। ਤੇ ਇਹਨਾਂ ਨੇ ਕਿਹਾ ਕਿ ਵੈਸੇ ਹੀ ਕੋਈ ਛੋਟੀ ਜਿਹੀ ਪ੍ਰੋਬਲਮ ਹੈ, ਗੈਸਟਰੋ ਗੈਸ ਗੂਸ ਦੀ ਪ੍ਰੋਬਲਮ ਹੈ, ਦੂਰ ਹੋ ਜਾਏਗੀ, ਤੁਸੀਂ ਜਾਓ, ਕੋਈ ਗੱਲ ਨਹੀਂ। ਅਸੀਂ ਘਰ ਗਏ, ਅਸੀਂ ਦੁਬਾਰਾ ਦੱਸਿਆ ਕਿ ਕੁੜੀ ਦੀ ਤਬੀਅਤ ਖਰਾਬ ਹੁੰਦੀ ਜਾ ਰਹੀ ਹੈ। ਇਹਨਾਂ ਨੇ ਸਾਨੂੰ ਇੱਕ ਮੈਡੀਸਨ ਦਿੱਤੀ ਕਿ ਤੁਸੀਂ ਦਰਦ ਨਿਵਾਰਕ ਦਵਾਈ ਦੇਣੀ ਹੈ ਬਸ ਇੱਕ ਤੇ ਠੀਕ ਹੈ, ਨਹੀਂ ਤਾਂ ਚੌਵੀ ਤਰੀਕ ਨੂੰ ਸਵੇਰੇ ਤੁਸੀਂ ਵਾਪਸ, ਕੱਲ੍ਹ ਨੂੰ ਸਵੇਰੇ ਤੁਸੀਂ ਵਾਪਸ ਹਸਪੀਟਲ ਚਲੇ ਆਇਓ। ਤੇ ਅਸੀਂ ਸਵੇਰੇ ਫੇਰ ਦੁਬਾਰਾ, ਜਦ ਕੁੜੀ ਦੀ ਰਾਤ ਨੂੰ ਸਾਹ ਆਉਣਾ ਵੀ ਬੰਦ ਹੋ ਗਿਆ, ਤੇ ਸਵੇਰੇ ਦੁਬਾਰਾ ਹਸਪੀਟਲ ਲੈ ਕੇ ਆਏ ਤੇ ਨਾਲ ਹੀ ਇਹਨਾਂ ਨੇ ਸਾਨੂੰ ਬਿਲਕੁਲ ਗੱਲ ਕਰੇ ਬਿਨਾਂ ਨਾਲ ਹੀ ਇਹਨਾਂ ਨੇ ਕਿਹਾ ਵੀ ਇਹ ਹਸਪੀਟਲ 'ਚ ਅਸੀਂ ਆਪਣੇ ਹਸਪੀਟਲ ਤੋਂ ਕਿਸੇ ਦੂਜੇ ਹਸਪੀਟਲ 'ਚ, ਪਟਿਆਲਾ ਹਾਰਟ ਹਸਪੀਟਲ ਹੈ, ਉੱਥੇ ਅਸੀਂ ਜਿਹੜੀ ਹੈ ਕੁੜੀ ਨੂੰ ਰੈਫਰ ਕਰ ਰਹੇ ਹਾਂ। ਤੇ ਅਸੀਂ ਕਿਹਾ ਵੀ ਵੀ ਕਿਸ ਤਰ੍ਹਾਂ ਕੀ ਕੀ ਪ੍ਰੋਬਲਮ ਹੋਈ ਹੈ? ਉਹ ਕਹਿੰਦੇ ਨਹੀਂ ਵੀ ਕੋਈ ਗੱਲ ਨਹੀਂ, ਉਹ ਵੀ ਸਾਡੇ ਹੀ ਅ, ਨਾਲ ਦੇ ਹੀ ਹੈ ਤੇ ਕੁਝ ਇਲਾਜ ਹੈ ਜਿਹੜੇ ਉੱਥੇ ਪੋਸੀਬਲ ਹੈ ਉੱਥੇ। ਤੇ ਇੰਨੀ ਜਲਦੀ ਚ ਕੁੜੀ ਦੀ ਹਾਲਤ ਨੂੰ ਦੇਖ ਕੇ ਅਸੀਂ ਵੀ ਕੀ ਕਹਿੰਦੇ, ਅਸੀਂ ਨਾਲ ਦੀ ਨਾਲ ਇਹਨਾਂ ਦੀ ਸਲਾਹ ਤੇ ਇਹਨਾਂ ਦੇ ਰੈਫਰ ਰੈਫਰਲ ਤੇ ਅਸੀਂ ਉੱਥੇ ਲੈ ਗਏ ਤੇ ਨਾਲ ਹੀ ਉੱਥੇ ਗੁੜੀਆ ਦੀ ਡੈਥ ਹੋ ਗਈ। ਤੇ ਉੱਥੇ ਸਾਡੇ ਡਾਕਟਰਾਂ ਨੇ ਬਿਲਕੁਲ ਸਪਸ਼ਟ ਤੌਰ ਤੇ ਦੱਸਿਆ, ਪਟਿਆਲਾ ਹਾਰਟ ਹਸਪੀਟਲ ਵਾਲਿਆਂ ਨੇ, ਕਿ ਇਹ ਸਿੱਧੇ ਤੌਰ ਤੇ ਇਹਨਾਂ ਦੀ ਕੋਈ ਗਲਤ ਇਲਾਜ ਦੇ ਕਾਰਨ ਕੁੜੀ ਦੇ ਸਾਰੇ ਆਰਗਨਸ ਫੇਲ ਹੋ ਚੁੱਕੇ ਨੇ ਤੇ ਸਾਡੇ ਕੋਲ ਬੜੀ ਸੀਰੀਅਸ ਹਾਲਾਤ ਚ ਆਈ ਹੈ ਤੇ ਹੁਣ ਕੁੜੀ ਨੂੰ ਬਚਾਉਣਾ ਲਗਭਗ ਨਾਮੁਮਕਿਨ ਸੀ। ਅਸੀਂ ਫੇਰ ਵੀ ਆਪਣੇ ਵੱਲੋਂ ਜ਼ੋਰ ਲਾਇਆ ਤੇ ਅਸੀਂ ਫੇਰ ਇਹਨਾਂ ਨਾਲ ਇਸ ਤੋਂ ਬਾਅਦ ਜਦੋਂ ਅਸੀਂ ਕੰਪਲੇਂਟ ਦਿੱਤੀ ਤੇ ਸਾਰੀ ਅਜੇ ਵੀ ਅ, ਸਾਡੀ ਬੇਟੀ ਦੀ ਰਜਿੰਦਰਾ ਹਸਪੀਟਲ 'ਚ ਬੋਡੀ ਪੜੀ ਹੈ ਪੋਸਟਮਾਰਟਮ ਵਾਸਤੇ। ਕੱਲ੍ਹ ਛੁੱਟੀ ਦੇ ਕਾਰਨ ਨਹੀਂ ਹੋ ਸਕਿਆ ਤੇ ਅੱਜ ਅਸੀਂ ਮਾਣਯੋਗ ਮੈਡੀਕਲ ਸਰਜਨ ਨੂੰ ਵੀ ਰਿਕੁਐਸਟ ਦਿੱਤੀ ਹੈ ਤੇ ਅਰਜ਼ੀ ਦਿੱਤੀ ਹੈ ਕਿ ਪ੍ਰੋਪਰ ਬੋਰਡ ਨਾਲ ਤੇ ਵੀਡੀਓਗ੍ਰਾਫੀ ਕਰਾ ਕੇ ਕੁੜੀਆਂ ਦਾ ਪੋਸਟਮਾਰਟਮ ਕਰਾਇਆ ਜਾਏ ਤੇ ਇਸ ਹਤਿਆਰੇ ਡਾਕਟਰ ਨੂੰ, ਇਹ ਮਿਹਰ ਹਸਪਤਾਲ ਦੇ ਅੱਗੇ ਅਸੀਂ ਅੱਜ ਧਰਨਾ ਲਾਇਆ ਹੋਇਆ ਹੈ, ਇਹਨੂੰ ਬੰਦ ਕੀਤਾ ਜਾਵੇ, ਕਿਉਂਕਿ ਪੁਰਾਣਾ ਵੀ ਪੁਰਾਣੇ ਵੀ ਅਸੀਂ ਸੋਸ਼ਲ ਮੀਡੀਆ ਤੇ ਕੰਟੈਕਟਸ ਹੁਣ ਬਾਅਦ ਚ ਦੇਖੇ ਤੇ ਬਾਅਦ ਚ ਸਮਝ ਆਉਂਦੀ ਹੈ ਤੇ ਕਿੰਨੇ ਹੀ ਕਿੰਨੇ ਹੀ ਪਹਿਲਾਂ ਵੀ ਹੱਤਿਆ, ਇੱਕ ਤਰ੍ਹਾਂ ਤੋਂ ਹੱਤਿਆਵਾਂ ਹੀ ਡੈੱਡ ਕਿੰਨੇ, ਇੱਕ ਲੇਡੀ ਦੀ ਤੇ ਇੱਕ ਉਸ ਤੋਂ ਪਹਿਲਾਂ ਇੱਕ ਹੋਰ, ਸੋਸ਼ਲ ਮੀਡੀਆ ਤੇ ਤੁਸੀਂ ਆਪ ਵੀ ਦੇਖੋ ਤੇ ਕਿੰਨੀ ਮੌਤਾਂ ਜਿਹੜੀ ਇੱਥੇ ਲਾਪਰਵਾਹੀ ਦੇ ਕਾਰਨ ਹੋ ਚੁੱਕੀਆਂ ਨੇ। ਤੇ ਸਿੱਧੇ ਤੌਰ ਤੇ ਡਾਕਟਰ ਕਾਤਲ ਹੈ, ਇਹ ਕੋਈ ਡਾਕਟਰ ਨਹੀਂ, ਇਹ ਕਾਤਲ ਹੈ। ਤੇ ਅਸੀਂ ਇਨਸਾਫ ਮੰਗਦੇ ਹਾਂ ਕਿਉਂਕਿ ਸਿਹਤ ਮੰਤਰੀ, ਮਾਣਯੋਗ ਸਿਹਤ ਮੰਤਰੀ ਵੀ ਪੰਜਾਬ ਸਰਕਾਰ ਦੇ ਇਸੇ ਹਲਕੇ ਤੋਂ ਹੈ, ਪਟਿਆਲੇ ਤੋਂ ਹੈ, ਤੇ ਉਹਨਾਂ ਦੇ ਨੱਕ ਦੇ ਹੇਠ ਬਿਲਕੁਲ ਇਹ ਗਲਤ ਕੰਮ ਚੱਲ ਰਹੇ ਹੈ। ਤੇ ਹੁਣ ਸਾਡੀ ਇੱਕ ਚੌਵੀ ਸਾਲਾਂ ਦੀ ਹੱਸਦੀ ਖੇਲਦੀ ਬੱਚੀ, ਜਿਸ ਦੇ ਜੀ ਪੰਦਰਾਂ ਦਿਨ ਪਹਿਲਾਂ ਸਗਾਈ ਹੋਈ ਸੀ ਤੇ ਦੋ ਮਹੀਨੇ ਬਾਅਦ ਵਿਆਹ ਸੀ, ਤੇ ਹੱਸਦੀ ਖੇਲਦੀ ਆ ਕੇ ਬਿਲਕੁਲ ਇਹਨਾਂ ਨੇ ਮੌਤ ਦੇ ਸੌਦਾਗਰਾਂ ਨੇ ਨਾਲ ਦੀ ਨਾਲ ਉਹਨਾਂ ਨੂੰ ਖਤਮ ਕਰਤਾ। ਤੇ ਅਸੀਂ ਤਾਂ ਇਨਸਾਫ ਮੰਗਦੇ ਹਾਂ ਸਰਕਾਰ ਤੋਂ, ਸਿਹਤ ਮੰਤਰੀ ਤੋਂ, ਸਾਰੇ ਪ੍ਰਸ਼ਾਸਨ ਤੋਂ। ਤੇ ਅਸੀਂ ਜਦ ਤੱਕ ਸਾਰਾ ਪਰਿਵਾਰ ਅਸੀਂ ਜਦ ਤੱਕ ਧਰਨੇ ਤੋਂ ਨਹੀਂ ਉਠਾਂਗੇ, ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਤੇ ਇਹਨੂੰ ਪਰਚਾ ਦਰਜ ਕਰਕੇ ਇਹਦਾ ਹਸਪੀਟਲ ਬੰਦ ਨਹੀਂ ਕਰਿਆ ਜਾਂਦਾ।
ਸਵਾਲ ਇਹ ਜ਼ਿਹਨ ਚ ਆਉਂਦਾ ਹੈ ਜਦੋਂ ਤੁਸੀਂ
ਚਾਹੀਦੀ। ਕੋਈ ਵੀ ਆਪਰੇਸ਼ਨ ਹੁੰਦਾ ਹੈ, ਸਕਸੈਸਫੁਲ ਹੋਣਾ ਚਾਹੀਦਾ, ਠੀਕ ਹੈ ਜੀ।
ਦੂਜੀ ਗੱਲ ਇਹ ਹੈ ਕਿ ਉਸ ਕੁੜੀ ਦਾ ਨੱਕ ਦਾ ਆਪਰੇਸ਼ਨ ਹੋਇਆ ਸੀ ਬਾਈ ਤਰੀਕ ਨੂੰ।
ਜੀ।
ਉਸ ਤੋਂ ਬਾਅਦ ਉਹ ਕੁੜੀ ਕਰੀਬ ਚੌਵੀ ਘੰਟੇ ਇੱਥੇ ਰਹੀ ਤੇ ਤੇਈ ਨੂੰ ਉਹਦੀ ਛੁੱਟੀ ਹੋ ਜਾਂਦੀ ਹੈ, ਠੀਕ ਹੈ। ਉਸ ਦੌਰਾਨ ਉਹ ਕਹਿੰਦੀ ਹੈ ਮੇਰੇ ਪੇਟ 'ਚ ਦਰਦ ਹੈ। ਅਸੀਂ ਉਹਦਾ ਸਕੈਨ ਕਰਾਉਂਦੇ ਹਾਂ, ਅਲਟਰਾਸਾਊਂਡ, ਉਹ ਨਾਰਮਲ ਆਉਂਦਾ, ਠੀਕ ਹੈ। ਅਸੀਂ ਛੁੱਟੀ ਵੇਲੇ ਉਹਨੂੰ ਸਾਰੀ ਤਸੱਲੀ ਦੇ ਨਾਲ ਛੁੱਟੀ ਦਿੰਦੇ ਹਾਂ। ਫਿਰ ਉਹ ਚੌਵੀ ਤਰੀਕ ਨੂੰ ਸਵੇਰੇ ਆਉਂਦੀ ਹੈ ਜੀ, ਮੇਰੇ ਲੱਤਾਂ 'ਚ ਮੈਨੂੰ ਕਮਜ਼ੋਰੀ ਮਹਿਸੂਸ ਹੋ ਰਹੀ ਹੈ। ਅਸੀਂ ਉਹਦੇ ਟੈਸਟ ਕਰਾਉਂਦੇ ਹਾਂ ਤਾਂ ਉਹਦੇ 'ਚ ਪੀਲੀਆ ਪਾਇਆ ਜਾਂਦਾ ਹੈ। ਤੇ ਅਸੀਂ ਕੁਝ ਘੰਟੇ ਉਹਨੂੰ ਮੈਨੇਜ ਕਰਦੇ ਹਾਂ, ਦੋ ਤਿੰਨ ਘੰਟੇ ਜੋ ਸਾਡੀ ਮੈਡੀਕਲ ਲਾਈਨ ਕਹਿੰਦੀ ਹੈ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਰੈਫਰ ਕਰ ਦੇਣਾ ਕਿ ਹਾਇਰ ਸੈਂਟਰ 'ਚ। ਤੇ ਅੱਗੇ ਹਾਇਰ ਸੈਂਟਰ 'ਚ ਮੈਨੂੰ ਅੱਜ ਖਬਰ ਆਉਂਦੀ ਹੈ ਸਵੇਰੇ ਵੀ ਉਹਦੀ ਮੌਤ ਹੋ ਗਈ, ਜੋ ਕਿ ਬਹੁਤ ਮੰਦਭਾਗੀ ਘਟਨਾ।
ਜੀ।
ਇਹ ਹੋਣਾ ਨਹੀਂ ਚਾਹੀਦਾ ਸੀ।
ਜੀ।
ਇੱਕ ਡਾਕਟਰ ਕਦੇ ਨਹੀਂ ਚਾਹੁੰਦਾ ਕਿ ਉਹਦਾ ਪੇਸ਼ੈਂਟ ਲੂਜ਼ ਕਰੇ, ਠੀਕ ਹੈ ਨਾ ਜੀ, ਕਾਰਨ ਕੋਈ ਵੀ ਹੋਵੇ, ਪਰ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੇਸ਼ੈਂਟ ਲੂਜ਼ ਕਰੇ।
ਜਿਹੜੀ ਇਹ ਪੀਲੀਏ ਦੀ ਤੁਸੀਂ ਅ, ਬਿਮਾਰੀ ਦੱਸ ਰਹੇ ਹੋ, ਜਿਹੜੀ ਪੀਲੀਏ ਦੀ ਸਮੱਸਿਆ ਦੱਸ ਰਹੇ ਹੋ, ਕਿ ਜਦੋਂ ਤੁਸੀਂ ਆਪਰੇਸ਼ਨ ਕੀਤਾ, ਕੀ ਇਹ ਪੀਲੀਆ ਉਦੋਂ ਵੀ
Sir sir sir
ਉਦੋਂ ਨਹੀਂ ਸੀਗੀ।
ਸੀਗਾ? ਤੁਸੀਂ ਉਦੋਂ ਟੈਸਟ ਕਰਾਏ ਹੋਣਗੇ ਸਾਰੇ?
ਹਾਂਜੀ, ਉਦੋਂ ਨਹੀਂ ਸੀ।
ਸਰ ਅਹ, ਯਾਨੀ ਕਿ ਬਾਈ ਤੋਂ ਲੈ ਕੇ ਬਾਈ, ਤੇਈ, ਚੌਵੀ।
ਬਾਈ, ਤੇਈ, ਚੌਵੀ ਨੂੰ ਪੀਲੀਆ ਹੋਇਆ ਉਦੋਂ। ਜਦੋਂ ਚੌਵੀ ਨੂੰ ਮੇਰੇ ਕੋਲ ਐਡਮਿਟ ਹੋਏ ਨੇ ਸਵੇਰੇ ਵਿਦ ਕੰਪਲੇਂਟ ਕਿ ਮੇਰੇ ਲੱਤਾਂ 'ਚ ਕਮਜ਼ੋਰੀ ਹੋ ਰਹੀ ਹੈ, ਤਾਂ ਮੈਂ ਟੈਸਟ ਕਰਾਏ ਉਹਦੇ, ਬੇਸਿਕ ਟੈਸਟ, ਉਹ ਪੀਲੀ ਪਈ ਸੀ ਉਸ ਟਾਈਮ।
ਸਰ, ਕਿੰਨੀ ਕੁ ਹਾਲਤ 'ਚ ਸੀ ਜਿਹੜਾ ਪੀਲੀਆ ਸੀ?
ਉਸ ਟਾਈਮ ਪੀਲੀਆ, ਅੱਖਾਂ ਪੀਲੀਆਂ ਸੀ ਜੀ।
ਸਰ, ਇਹ ਜਿਹੜੀ ਸਟੇਜ ਆਉਂਦੀ ਹੈ, ਇਹ ਜੇ ਆਪਾਂ ਬਾਈ ਤਰੀਕ ਦੇ ਟੈਸਟਾਂ ਤੋਂ ਕਰੀਏ ਤੇ ਹੁਣ ਤੱਕ ਦੀ ਕਰੀਏ ਤਾਂ ਇੰਨੇ ਚਿਰ ਚ ਇਨਕਰੀਜ਼ ਇੰਨਾ ਹੋ ਜਾਂਦਾ ਲੈਵਲ ਉਹਦਾ?
ਦੇਖੋ ਜੀ, ਇਹ ਪੀਲੀਆ ਇਨਕਰੀਜ਼ ਹੋਣ ਦੇ ਕਈ ਕਾਰਨ ਹੁੰਦੇ ਨੇ। ਕੋਈ ਡਰੱਗ ਰਿਐਕਸ਼ਨ ਹੋ ਗਿਆ ਉਹਨੂੰ, ਕੀ ਹੋਇਆ। ਵੈਸੇ ਯੰਗ ਪੇਸ਼ੈਂਟ ਦਾ ਇਦਾਂ ਹੁੰਦਾ ਨਹੀਂ, ਅਸੀਂ ਆਪਣੇ ਲਾਈਫ 'ਚ ਨਹੀਂ ਦੇਖਿਆ। ਕੋਈ ਡਰੱਗ ਰਿਐਕਸ਼ਨ ਕਰ ਗਈ ਹੋਵੇ, ਕੁਝ ਹੋ ਗਿਆ ਹੋਵੇ, ਉਹਦਾ ਪੀਲੀਆ ਰੇਸ ਕਰਕੇ, ਤਾਂ ਕੁਝ ਕਹਿਣਾ ਮੁਸ਼ਕਿਲ ਹੈ। ਸਾਨੂੰ ਵੀ ਸਾਨੂੰ ਵੀ ਇਹ ਇੱਕ ਮੈਡੀਕਲ ਮਿਸਐਡਵੈਂਚਰ ਲੱਗ ਰਿਹਾ ਵੀ ਇੱਕ ਯੰਗ ਪੇਸ਼ੈਂਟ ਨਾਲ ਇਦਾਂ ਕਿਉਂ ਹੋਇਆ।
ਸਰ, ਕੀ ਡਰੱਗ ਜੀ ਸਰ, ਮੈਂ ਉਹੀ ਬੇਨਤੀ ਕਰ ਰਿਹਾ ਵੀ ਜਿਹੜਾ ਡਰੱਗ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਜਿਹੜੇ ਡਰੱਗ ਨੇ, ਕੀ ਉਹ ਆਪਰੇਸ਼ਨ ਦੇ ਦੌਰਾਨ ਕੋਈ ਐਸਾ ਹੋਇਆ ਵੀ ਉਹ
ਅਸੀਂ ਵੀ ਸਦਮੇ 'ਚ ਹਾਂ। ਆਪਰੇਸ਼ਨ ਦੌਰਾਨ ਤਾਂ ਠੀਕ ਸੀਗੀ ਜੀ ਉਹ ਉਹ ਆਫਟਰ ਆਪਰੇਸ਼ਨ ਚੌਵੀ ਆਵਰ ਦਾ ਡਿਸਚਾਰਜ ਹੋ ਕੇ ਆਪਣੀ ਸਹਿਮਤੀ ਨਾਲ ਘਰ ਗਏ ਨੇ।
ਜੀ।
ਨੱਕ ਦਾ ਆਪਰੇਸ਼ਨ ਹੋਇਆ ਸੀ, ਨੱਕ ਦੇ ਵਿੱਚੋਂ ਅਸੀਂ ਪੈਕ ਵੀ ਕੱਢਤੇ ਉਹਦੇ, ਠੀਕ ਹੈ, ਕੋਈ ਬਲੀਡਿੰਗ ਨਹੀਂ, ਕੁਝ ਨਹੀਂ। ਨੱਕ ਦਾ ਆਪਰੇਸ਼ਨ ਹੋਇਆ, ਵੱਧ ਤੋਂ ਵੱਧ ਆਪਾਂ ਇਹ ਸੋਚ ਸਕਦੇ ਵੀ ਇੱਥੋਂ ਕੁਝ ਰੇਸ਼ਾ ਆ ਰਿਹਾ, ਕੁਝ ਆ ਰਿਹਾ, ਬਿਲਕੁਲ ਸਹੀ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਜੋ ਉਹਦੀ ਮੈਡੀਕਲ ਕੰਡੀਸ਼ਨ ਹੋਈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਉਹਦਾ ਇਲਾਜ ਕੀਤਾ। ਉਹ ਇਲਾਜ ਮੈਂ ਦੋ ਤਿੰਨ ਘੰਟੇ ਕੀਤਾ, ਮੈਨੂੰ ਲੱਗਿਆ ਕਿ ਨਹੀਂ, ਇਹਨੂੰ ਆਈਸੀਯੂ ਕੇਅਰ ਦੀ ਲੋੜ ਹੈ, ਮੈਂ ਅੱਗੇ ਭੇਜਤਾ ਫਿਰ।
ਉਹ ਪਰ ਪੇਸ਼ੈਂਟ ਦੇ ਜਿਹੜੇ ਘਰ ਵਾਲੇ ਨੇ, ਉਹ ਇਹ ਕਹਿ ਰਹੇ ਨੇ ਕਿ ਜਦੋਂ ਅਸੀਂ ਉੱਥੋਂ ਛੁੱਟੀ ਲੈ ਕੇ ਗਏ ਤਾਂ ਉਹਦੇ ਪ੍ਰੋਬਲਮ ਉਦੋਂ ਹੀ ਕ੍ਰੀਏਟ ਸੀ, ਤਾਂ ਸਾਨੂੰ ਕਿਹਾ ਗਿਆ ਤੁਸੀਂ ਛੁੱਟੀ ਲੈ ਕੇ ਘਰੇ ਚਲੇ ਜਾਓ, ਠੀਕ ਹੋ ਜਾਏਗੀ।
ਨਹੀਂ, ਉਸ ਟਾਈਮ ਪੇਸ਼ੈਂਟ ਬਿਲਕੁਲ ਠੀਕ ਸੀ। ਜਿਹਦੇ ਪੇਟ ਦਰਦ ਸੀਗਾ, ਪੇਟ ਦਰਦ ਕਰਕੇ ਮੈਂ ਸਕੈਨ ਕਰਾਇਆ ਉਹਦਾ। ਸਕੈਨ ਉਹਨਾਂ ਨੂੰ ਦਿਖਾਇਆ ਗਿਆ ਵੀ ਸਕੈਨ ਨਾਰਮਲ ਹੈ। ਪੇਟ ਦਰਦ ਕਹਿੰਦੀ ਸੀ ਉਹ, ਮੇਰਾ ਪੇਟ ਦਰਦ ਹੈ। ਮੈਂ ਕਿਹਾ ਦੇਖੋ ਜੀ, ਸਕੈਨ ਨਾਰਮਲ ਹੈ, ਤੁਸੀਂ ਘਰ ਜਾ ਸਕਦੇ ਹੋ।
ਸਰ, ਇਹਦਾ ਕਾਰਨ ਇਹ ਵੀ ਪੀਲੀਏ ਨਾਲ ਉਹਦੀ ਡੈਥ ਹੋਈ ਹੈ?
ਮੈਂ ਨਹੀਂ ਕਹਿ ਸਕਦਾ ਜੀ, ਇਹ ਮੈਡੀਕਲ ਬੋਰਡਸ ਮੇਰੀ ਡਿਸਟ੍ਰਿਕਟ ਕਮੇਟੀ, ਮੇਰਾ honourable high court, supreme court ਉਹ ਜੱਜ ਕਰਨਗੇ ਵੀ ਕੀ ਗੱਲ।
ਕੀ ਜਦੋਂ ਤੁਸੀਂ ਨੱਕ ਦਾ ਆਪਰੇਸ਼ਨ ਕਰਦੇ ਆ, ਕੋਈ ਇਹੋ ਜਿਹੀ ਕੋਈ ਨਬਜ਼ ਜਾਂ ਕੋਈ ਇਹੋ ਜਿਹੀ ਨਸ ਹੁੰਦੀ ਹੈ ਕਿ ਜਿਹਦੇ ਨਾਲ ਕੋਈ ਇਹਦੇ ਨਾਲ ਡੇਂਜਰਸ ਤੁਹਾਡਾ ਰੇਟ ਹੋ?
ਨੱਕ ਦੇ ਆਪਰੇਸ਼ਨ ਦਾ ਨੱਕ ਦੇ ਆਪਰੇਸ਼ਨ ਦਾ ਲਿਵਰ ਨਾਲ ਕੋਈ ਲਿੰਕ ਨਹੀਂ ਜੀ, ਠੀਕ ਹੈ।
ਡਾਕਟਰ ਸਾਹਿਬ, ਸਾਹਮਣੇ ਦੇਖ ਕੇ ਇੱਧਰ।
ਨੱਕ ਦੇ ਆਪਰੇਸ਼ਨ 'ਚ ਵੱਧ ਤੋਂ ਵੱਧ ਕੀ ਹੋਊਗਾ? ਖੂਨ ਵਗੂਗਾ।
ਨੱਕ ਦਾ ਆਪਰੇਸ਼ਨ ਇੱਥੋਂ ਆਇਆ, ਬਲੀਡਿੰਗ ਹੋਊਗੀ, ਠੀਕ ਹੈ ਜੀ। ਉਹਦੇ ਨਾਲ ਲੀਵਰ ਦਾ ਕੋਈ ਲਿੰਕ ਨਹੀਂ। ਇਹ ਜੇ ਕੋਈ ਕਾਰਨ ਹੋਇਆ ਤਾਂ ਕੋਈ ਡਰੱਗ ਰਿਐਕਸ਼ਨ ਹੋਇਆ। ਡਰੱਗ ਰਿਐਕਸ਼ਨ ਇੱਕ ਮੈਡੀਕਲ ਲਾਈਨ ਦਾ ਕਾਮਨ ਕਾਜ਼ ਹੈ, ਕਾਮਨ ਕੰਪਲਿਕੇਸ਼ਨ ਹੈ, ਕਿਸੇ ਨੂੰ ਵੀ ਹੋ ਸਕਦੀ ਹੈ। ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਮਰੀਜ਼ ਦਾ ਜਾਣਾ ਮੇਰੇ ਲਈ ਬਹੁਤ ਵੱਡਾ ਸਦਮਾ ਹੈ। ਮਰੀਜ਼ ਜਾਣਾ ਨਹੀਂ ਚਾਹੀਦਾ ਸੀ।
ਸਰ, ਇੱਕ ਚੀਜ਼ ਇਹ ਹੁੰਦੀ ਹੈ, ਜਦੋਂ ਆਪਾਂ ਕਿਸੇ ਨੂੰ ਪੇਸ਼ੈਂਟ ਨੂੰ ਪੇਸ਼ੈਂਟ ਨੂੰ ਐਡਮਿਟ ਕਰਦੇ ਤਾਂ ਉਹਨੂੰ ਪੁੱਛਿਆ ਜਾਂਦਾ ਹੈ ਕਿ